ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ D D S news channel. ਸਿਵਲ ਗਨਮੈਨ ਅਤੇ ਗਾਰਡ ਕੰਟਰੈਕਟ ਵਰਕਰ ਟਰੇਡ ਯੂਨੀਅਨ ਪੰਜਾਬ ਦੀ ਇੱਕ ਵਿਸ਼ੇਸ਼ ਮੀਟਿੰਗ ਧੂਰੀ ਦੇ ਨੇੜੇ ਹਲਕੇ ਪਿੰਡ ਕੱਕੜਵਾਲ ਵਿਖੇ ਹੋਈ, ਜਿੱਥੇ ਕਿ ਪੂਰੇ ਪੰਜਾਬ ਦੇ ਵਿੱਚੋਂ ਸਿਵਲ ਗਨਮੈਨ ਅਤੇ ਗਾਰਡ ਯੂਨੀਅਨ ਦੇ ਮੈਂਬਰ ਪਹੁੰਚੇ। ਇਸ ਮੌਕੇ ਤੇ ਲੱਛਮਣ ਸਿੰਘ ਨੂੰ ਦੂਸਰੀ ਵਾਰ ਪ੍ਰਧਾਨ ਚੁਣਿਆ ਗਿਆ ਅਤੇ ਨਵੀਂ ਯੂਨੀਅਨ ਦੀ ਚੋਣ ਹੋਈ। ਦੇਖੋ ਪੂਰੀ ਰਿਪੋਰਟ D D S news ਤੋਂ ਸੁਖਵਿੰਦਰ ਪਲਾਹਾ ਦੀ ਵਿਸ਼ੇਸ਼ ਰਿਪੋਰਟ ਧੂਰੀ।
ਦੇ ਵਕੀਲ ਨੇ ਸੌਦਾਗਰ ਜੀ, ਉਹ ਵੀ ਬੈਠੇ, ਮੈਂ ਉਹਨਾਂ ਨੂੰ ਵੀ ਜੀ ਆਇਆਂ ਆਖਦਾ, welcome ਕਰਦਾ। ਤੁਹਾਨੂੰ ਦੱਸਣਾ ਚਾਹੁੰਦਾ ਕਿ ਯੂਨੀਅਨ ਵੱਲੋਂ ਬਕਾਇਦਾ ਇਹ ਵਕੀਲ ਸਾਹਿਬ ਦੀਆਂ ਸੇਵਾਵਾਂ ਲਈਆਂ ਜਾ ਰਹੀਆਂ ਹਨ ਤੇ ਜਿੱਥੇ ਜਿੱਥੇ ਵੀ ਟਾਈਮ ਟੂ ਟਾਈਮ ਸਾਨੂੰ ਕਿਤੇ ਵੀ ਕੋਈ ਜ਼ਰੂਰਤ ਪੈਂਦੀ ਆ ਤੇ ਆਪਾਂ ਉਹ ਵਕੀਲ ਸਾਹਿਬ ਨਾਲ ਸਲਾਹ ਮਸ਼ਵਰਾ ਕਰਕੇ ਕੋਈ ਲੈਟਰ ਕਢਾਉਣੀ, ਕੋਈ ਨੋਟਿਸ ਕਢਾਉਣਾ, ਕੋਈ ਕੰਮ ਕਰਨਾ। ਮੈਂ ਕਿਹਾ ਦੱਸੋ ਕੀ ਕਰਨਾ ਅਹ, ਬਦਨ ਜੀ? ਕਹਿੰਦੇ ਆਪਾਂ ਜਿੰਨੇ ਵੀ ਮੰਗ ਪੱਤਰ ਹੁਣ ਤੱਕ ਦਿੱਤੇ ਆ, ਉਹਨਾਂ ਦੀ detail with proof photo state ਕਰਾ ਕੇ ਪੰਜਾਬ ਦੇ ਸਾਰੇ ਕੈਬਨਿਟ ਮਿਨਿਸਟਰਾਂ ਨੂੰ, ਚੇਅਰਮੈਨਾਂ ਨੂੰ, ਕੇਜਰੀਵਾਲ ਨੂੰ ਦਿੱਲੀ, ਪੰਜਾਬ ਦੇ ਆਮ ਦੇ ਇੰਚਾਰਜ ਨੂੰ, ਜਰਨੈਲਾਂ ਦੇ ਭਰਾ, ਉਹਨਾਂ ਦੇ ਬ੍ਰਦਰ ਜੋ ਇਸ ਵੇਲੇ ਅਹ, ਮੂਹਰਲੀ ਕਤਾਰ 'ਚ ਸੀਟ ਤੇ ਬੈਠੇ ਹਨ, ਇਹ ਰਾਮ ਸਿੰਘ ਜੀ, ਬਲਾਕ ਪ੍ਰਧਾਨ ਉਗਰਾਹਾਂ ਤੋਂ ਰਾਜਵਿੰਦਰ ਸਿੰਘ, ਰਾਮਵਿੰਦਰ ਸਿੰਘ, ਰਾਮਦਵਿੰਦਰ ਸਿੰਘ, ਬਲਾਕ ਪ੍ਰਧਾਨ ਉਗਰਾਹਾਂ ਜਥੇਬੰਦੀ ਤੋਂ। ਉਹ ਵੀਰ ਜੀ ਇਹ ਮਿਲੇ ਵੀ ਸੀ, ਬਹੁਤ ਵਧੀਆ ਨੇਚਰ ਇਹਨਾਂ ਦਾ ਔਰ ਇਹ ਵੀ ਪੰਜਾਬ ਦੇ ਭਲੇ ਲਈ ਔਰ ਸਾਡੇ ਕਿਸਾਨੀ ਦੇ ਕਿੱਤੇ ਲਈ, ਸਾਰੇ ਆਪਾਂ ਕਿਸਾਨਾਂ ਨਾਲ ਹੀ ਜੁੜੇ, ਭਾਵੇਂ ਜੌਬ ਕਿਤੇ ਕਰਨੇ ਹੈ ਤੇ ਕਿਸਾਨ ਹੀ ਹੈ ਨਾ।
ਮੇਰੇ ਗਨਮੈਨ ਵੀਰ ਅਤੇ ਗਾਰਡ ਵੀਰ, ਚਾਹੇ ਆਪਾਂ ਸਿਵਲੀਆਂ ਤੇ ਚਾਹੇ ਫੌਜੀਆਂ ਹੈ ਤਾਂ ਗਨਮੈਨ ਤੇ ਗਾਰਡ ਵੀਰ ਹੀ ਆਪਾਂ ਸਾਰੇ ਭਰਾ, ਛੋਟੇ ਤੇ ਵੱਡੇ ਸਾਰੇ ਵੀਰ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ, ਮੈਂ ਤਾਂ ਇੱਕ ਜੋ ਆਪਣੇ ਤੇ ਬੀਤ ਰਿਹਾ ਨਾ, ਸਾਰਿਆਂ ਤੇ ਬੀਤ ਰਿਹਾ ਹੋਵੇਗਾ, ਉਹਦੇ ਬਾਰੇ ਹੀ ਗੱਲ ਬੇਨਤੀ ਕਰਨੀ ਆ ਕਿ ਜਿੱਦਾਂ ਅ- ਆਪਾਂ ਪਹਿਲਾਂ ਡਿਊਟੀ ਕਰਦੇ ਸੀ ਯੂਨੀਅਨ ਰਜਿਸਟਰ ਹੋਣ ਤੋਂ ਪਹਿਲਾਂ, ਬੈਂਕਾਂ ਦੇ ਵਿੱਚ ਸਾਨੂੰ ਓਏ ਫੌਜੀ ਕਹਿ ਕੇ ਬੁਲਾਇਆ ਜਾਂਦਾ ਸੀ, ਚਾਹੇ ਉਹ ਸਿਵਲੀਅਨ ਸੀਗਾ ਤੇ ਚਾਹੇ ਸੀਗਾ ਐਕਸਮੈਨ ਵੀਰ। ਅੱਜ ਸਾਨੂੰ ਫੌਜੀ ਸਾਹਿਬ, ਮਤਲਬ ਮੈਨੇਜਰ ਹੋਵੇ ਚਾਹੇ ਕੈਸ਼ੀਅਰ ਹੋਵੇ, ਕਹਿਣ ਲੱਗ ਪਏ ਫੌਜੀ ਸਾਹਿਬ। ਇਹ ਯੂਨੀਅਨ ਰਜਿਸਟਰ ਹੋਈ ਜਾਂ ਨਵਾਂ ਸ਼ਹਿਰ ਜ਼ਿਲ੍ਹੇ ਦੇ ਵਿੱਚ ਹੀ ਸਭ ਤੋਂ ਪਹਿਲਾਂ ਧਰਨਾ ਲਾਇਆ ਇੱਕ, ਉਹਦੇ ਵਿੱਚ ਮਤਲਬ ਅਫਸਰਾਂ ਨੂੰ ਪਤਾ ਲੱਗ ਗਿਆ ਕਿ ਮਤਲਬ ਇਹ ਇਕੱਠੇ ਹੋਣੇ ਸ਼ੁਰੂ ਹੋ ਗਏ। ਪਰ ਹੱਲੇ ਵੀ ਇਹ ਜਿਹੜੇ ਹੈ ਨਾ, ਮਤਲਬ ਜਿੱਦਾਂ ਹੈਗੇ ਆ ਕੁਝ ਬੰਦੇ, ਸਾਨੂੰ ਇਹ ਚਾਹੁੰਦੇ ਨਹੀਂ ਕਿ ਇਕੱਠੇ ਹੋਣ, ਹੱਲੇ ਵੀ ਪਾੜਨ ਦੀ ਕੋਸ਼ਿਸ਼ ਕਰਦੇ, ਨਹੀਂ ਤੁਹਾਡਾ ਕੁਝ ਨਹੀਂ ਬਣਨਾ, ਤੁਹਾਨੂੰ ਐ ਹੋ ਜਾਣਾ, ਤੁਹਾਨੂੰ ਐ ਹੋ ਜਾਣਾ।
ਜੋ ਕੋਈ ਵੀ ਵੀਰ ਸੇਵਾ ਕਰਨੀ ਚਾਹੁੰਦਾ, ਉਹ ਸੇਵਾ ਵੀ ਕਰ ਸਕਦਾ, ਹੱਥ ਖੜਾ ਕਰਕੇ ਸਾਨੂੰ ਲਿਖਿਆ ਸਕਦਾ। ਤੇ ਦੁਬਾਰ ਤੋਂ ਫੇਰ ਵੀਰ ਜੀ, ਜਿਵੇਂ ਤੁਸੀਂ ਸਾਰੇ ਕਹੋਗੇ, ਦੁਬਾਰੇ ਚੋਣ ਕਰਾਂਗੇ। ਸਾਡੇ ਸਪੈਸ਼ਲ ਅੱਜ ਵਕੀਲ ਸਾਹਿਬ ਵੀ ਆਏ ਹੋਏ ਨੇ ਲੇਬਰ ਕੋਰਟ ਤੋਂ।
ਤੇ ਉਹਨਾਂ ਨੂੰ ਉਹ ਸਾਰੀ ਕਾਗਜ਼ੀ ਕਾਰਵਾਈ ਕਰਕੇ ਦੇਵਾਂਗੇ। ਇੱਕ ਵਾਰ ਫੇਰ ਮੈਂ ਸਾਰੇ ਵੀਰਾਂ ਦਾ ਧੰਨਵਾਦ ਕਰਦਾ ਤੇ ਜੀ ਆਇਆਂ ਕਹਿਣਾਗਾ ਔਰ ਵਿਸ਼ੇਸ਼ ਧੰਨਵਾਦ ਕਰਦਾ ਸਾਡੇ ਜ਼ਿਲ੍ਹੇ ਦੇ ਵੀਰ ਜਿਨ੍ਹਾਂ ਨੇ ਕਿ ਸਭ ਤੋਂ ਪਹਿਲਾਂ ਯੂਨੀਅਨ ਬਣਾਉਣ ਵਿੱਚ ਸੰਘਰਸ਼ ਕਰਿਆ। ਜਦੋਂ ਕਿ ਹਰੇਕ ਠੇਕੇਦਾਰ ਆਉਂਦਾ ਸੀ ਸਾਲ ਬਾਅਦ ਦਸ ਹਜ਼ਾਰ ਲੈ ਜਾਂਦਾ ਸੀ, ਹਰੇਕ ਠੇਕੇਦਾਰ ਆਉਂਦਾ ਸੀ ਸਾਲ ਬਾਅਦ ਦਸ ਹਜ਼ਾਰ ਲੈ ਜਾਂਦਾ ਸੀਗਾ। ਮੈਂ ਅਮਰੀਕ ਸਿੰਘ ਜੀ ਸਕਰੌਦੀ ਦਾ ਵਿਸ਼ੇਸ਼ ਧੰਨਵਾਦ ਕਰਦਾ ਤੇ ਸਾਡੇ ਜ਼ਿਲ੍ਹਾ ਪ੍ਰਧਾਨ ਅਮਰੀਕ ਸਿੰਘ ਜੀ ਕਾਂਧਲਾ ਦਾ, ਜਿਹੜੇ ਕਿ ਦਿਨ ਰਾਤ ਜਦੋਂ ਵੀ ਅਸੀਂ ਕਹਿੰਦੇ ਆ ਜਾਂ ਯੂਨੀਅਨ ਵੱਲੋਂ ਹੁਕਮ ਹੁੰਦਾ, ਉਹ ਦਿਨ ਰਾਤ ਦੀ ਪਰਵਾਹ ਨਹੀਂ ਕਰਦੇ, ਨਾ ਮੀਂਹ ਨੇ ਅਰੋੜਾ ਜੀ, ਉਹਨਾਂ ਨੇ ਵੀ ਬਕਾਇਦਾ ਮੇਰੇ ਕੋਲ ਸਬੂਤ ਹੈ ਤੇ ਰਜਿਸਟਰਡ ਨੰਬਰ ਹੈ ਏ ਇੱਕ ਸੌ ਉਨਾਹਠ, ਮੁੱਖ ਮੰਤਰੀ ਨੂੰ ਲਿਖਿਆ ਵੀ ਇਹਨਾਂ ਦੀ ਮੰਗ ਤੇ ਗੌਰ ਕਰੀ ਜਾਵੇ ਤੇ ਸੁਣੀ ਜਾਵੇ। ਛੇਤੀ ਹੀ ਵੀਰ, ਜੇ ਤੁਸੀਂ ਸਾਰੇ ਵੀਰ ਏਕਤੇ ਨਾਲ ਰਹੋਗੇ, ਆਪਾਂ ਐਕਸਮੈਨ ਭਰਾ, ਸਿਵਲ ਭਰਾ, ਤਾਂ ਤੁਹਾਨੂੰ ਇਹੋ ਜਿਹੇ ਮਕਾਮ ਤੇ ਪਹੁੰਚਾ ਦਾਂਗੇ ਵੀ ਤੁਸੀਂ ਦੇਖੋਗੇ ਵੀ ਸਾਡਾ ਤੁਹਾਡਾ ਇੱਕ ਫਾਹਾ ਲਾਹੁਣ ਤੱਕ ਦੀ ਮੇਰੀ ਕੋਸ਼ਿਸ਼ ਹੈ ਵੀ ਆਪਾਂ ਇਹ ਜਾਲ ਚੋਂ ਨਿਕਲੀਏ, ਬੈਂਕ ਆਪਾਂ ਨੂੰ ਸਿੱਧਾ ਚੈੱਕ ਦੇਵੇ। ਪਰ ਇਹ ਸਾਰਾ ਕੁਝ ਵੀਰ ਜੀ ਤੁਹਾਡੇ ਸਾਰੇ ਸਹਿਯੋਗ ਨਾਲ ਹੋਊਗਾ। ਅੱਜ ਤੱਕ ਯੂਨੀਅਨ ਸੰਘਰਸ਼ ਕਰਿਆ ਵੀਰ ਜੀ, ਕਦੇ ਧੁੱਪ ਨਹੀਂ ਦੇਖੀ, ਕਦੇ ਮੀਂਹ ਨਹੀਂ ਦੇਖਿਆ। ਸਿਰਫ ਮੇਰੇ ਕੋਲ ਮੋਟਰਸਾਈਕਲ ਆ, ਮੈਂ ਮੋਟਰਸਾਈਕਲ ਤੇ ਕੋਈ ਨਵਾਂ ਸ਼ਹਿਰ, ਕੋਈ ਮੈਨੂੰ ਫਾਜ਼ਿਲਕਾ ਸੱਦ ਲਏ, ਕੋਈ ਮੈਨੂੰ ਬੁਢਲਾਡੇ ਸੱਦ ਲਏ, ਮੈਂ ਉੱਥੇ ਹੀ ਹਾਜ਼ਰ ਹੁੰਨਾ ਔਰ ਚੌਵੀ ਘੰਟੇ ਮੇਰਾ ਫੋਨ ਹੈ ਜੋ ਖੁੱਲ੍ਹਾ ਰਹਿੰਦਾ। ਇੱਕ ਵੀ ਅੱਜ ਤੱਕ ਯੂਨੀਅਨ ਤੇ ਵਜ਼ਨ ਨਹੀਂ ਪਾਇਆ। ਇੱਥੋਂ ਤੱਕ ਕਿ ਵੀਰ ਜੀ ਮੈਂ ਅੱਜ ਤੱਕ ਰੋਟੀ ਦਾ ਖਰਚਾ ਜਾਂ ਚਾਹ ਦਾ ਖਰਚਾ ਵੀ ਚੰਡੀਗੜ੍ਹ ਨਹੀਂ ਪਾਇਆ। ਤੁਹਾਡੇ ਵਾਸਤੇ ਚਾਰ ਹਜ਼ਾਰ ਰੁਪਇਆ ਤਨਖਾਹ ਵਧਾ ਕੇ ਲੈ ਕੇ ਆਇਆ ਔਰ ਬਿੱਲ ਪਾਇਆ ਹੋਇਆ ਮੇਰਾ ਚਾਰ ਸੌ ਤੀਹ ਰੁਪਈਆ ਦਾ, ਕਿਉਂਕਿ ਧੂਰੀਓਂ ਬੱਸ ਜਾਂਦੀ ਆ ਦੋ ਸੌ ਪੰਦਰਾਂ ਦੀ ਟਿਕਟ ਆ ਤੇ ਦੋ ਸੌ ਪੰਦਰਾਂ ਦੀ ਆਉਂਦੀ ਆ। ਤੁਹਾਡੇ ਵਾਸਤੇ ਏਰੀਅਲ ਲੈ ਕੇ ਆਇਆ, ਇੱਕੀ ਇੱਕੀ ਹਜ਼ਾਰ ਪਵਾਇਆ, ਬਿੱਲ ਪਾਇਆ ਪੰਜ ਸੌ ਵੀਹ ਰੁਪਈਆ ਦਾ। ਅੱਜ ਸੌ ਸੌ ਰੁਪਈਏ ਨਾਲ ਦੇਖੋ, ਸੌ ਸੌ ਰੁਪਈਆ ਅੱਜ ਦੇ ਯੁੱਗ 'ਚ ਕਿੰਨਾ ਕੁ ਘੱਟ ਆ। ਕੈਸ਼ੀਅਰ ਸਾਹਿਬ ਨੇ ਦੱਸਿਆ ਸਵਾ ਲੱਖ ਤੋਂ ਉੱਪਰ ਰੁਪਈਆ ਤੁਹਾਡੀ ਆਪਦੀ ਯੂਨੀਅਨ ਕੋਲੇ ਆ ਤੇ ਚਾਰ ਤੁਸੀਂ ਘੱਟੋ ਘੱਟ ਪ੍ਰੋਗਰਾਮ ਕਰਾਤੇ, ਦੋ ਪੈਲਸਾਂ 'ਚ ਕਰਾਤੇ ਆਪਾਂ ਨੇ, ਤੀਜਾ ਆਹ ਪ੍ਰੋਗਰਾਮ ਆ ਤੇ ਚੌਥਾ ਪਹਿਲਾ ਮਸਤੂਆਣਾ ਸੀਗਾ।
ਚਾਰ ਪ੍ਰੋਗਰਾਮ ਕਰਾ ਕੇ ਯੂਨੀਅਨ ਰਜਿਸਟਰਡ ਕਰਾਈ, ਜਿਹਦੇ ਤੇ ਕਿ ਸਾਡਾ ਘੱਟੋ ਘੱਟ ਚਾਲੀ ਹਜ਼ਾਰ ਤਾਂ ਨਗਦੀ ਖਰਚ ਹੋ ਗਿਆ, ਬਾਕੀ ਜੋ ਹੋਰ ਹੋਇਆ ਪੰਜਾਹ ਹਜ਼ਾਰ ਦੇ ਕਰੀਬ ਯੂਨੀਅਨ ਰਜਿਸਟਰਡ ਕਰਾਉਣ ਤੇ ਖਰਚਾ ਕਰਿਆ। ਪਰ ਇਹ ਸਾਰਾ ਕੁਝ ਵੀਰ ਜੀ ਬਹੁਤ ਕਿਰਸ ਨਾਲ ਕਰਿਆਗਾ, ਜਿੰਨਾ ਵੀ ਕਹਿ ਸਕਦੇ ਹੋ ਕਿਰਸ ਨਾਲ, ਤਾਂ ਅੱਜ ਦੁਨੀਆ ਨੇ ਇੱਥੇ ਖੜਾਤੀ। ਕਿਉਂਕਿ ਮੇਰੀ ਸੋਚ ਸੀ ਵੀ ਯੂਨੀਅਨ ਕੋਲੇ ਹਰ ਟਾਈਮ ਇੱਕ ਲੱਖ ਰੁਪਇਆ ਹੋਣਾ ਹੀ ਚਾਹੀਦਾ। ਸਾਨੂੰ ਕੋਈ ਚੈਲੰਜ ਕਰੂ, ਅਸੀਂ ਝੰਡੇ 'ਚ ਡੰਡਾ ਪਾਵਾਂਗੇ, ਸੌ ਵੀਰ ਬੈਠਾਂਗੇ, ਅੱਜ ਨਹੀਂ ਫੈਸਲਾ ਆਊ, ਕੱਲ੍ਹ ਨਹੀਂ ਆਊ, ਪਰਸੋਂ ਨਹੀਂ ਆਊ, ਚੌਥੇ ਨਹੀਂ ਆਊ, ਆਖਰ ਨੂੰ ਗੋਡੇ ਟਿਕਾ ਦਿਆਂਗੇ ਅਗਲੇ ਦੇ। ਆਹ ਟਿਕਾਏ ਵੀ ਨੇ ਕਈਆਂ ਦੇ। ਵੀਰ ਜੀ, ਸਾਰੇ ਵੀਰਾਂ ਨੂੰ ਬੇਨਤੀ ਵੀ ਆ ਵੀ ਜਦੋਂ ਕਦੇ ਆਪਾਂ ਸੱਦਾ ਦਿੰਨੇ ਆ ਤਾਂ ਸਾਰੇ ਵੀਰ ਪਹੁੰਚਿਆ ਕਰੋ।
ਪ੍ਰੋਗਰਾਮ ਕੀਤਾ ਸੀ ਜਿਹਦੇ ਵਿੱਚ ਅਮਨ ਅਰੋੜਾ ਜੀ, ਕਾਫੀ ਮੰਤਰੀ ਸਾਹਿਬਾਨ ਆਏ ਸੀਗੇ ਤੇ ਉਸ ਤੇ ਆਪਾਂ ਨੂੰ ਟੋਟਲ ਖਰਚਾ ਆਇਆ ਸੀ ਬਵੰਜਾ ਹਜ਼ਾਰ ਪੰਜ ਸੌ ਪੰਜ ਰੁਪਏ। ਤੇ ਵਿਦ ਮੇਰੇ ਕੋਲ ਲਿਖਿਆ ਵੀ ਹੋਇਆ, ਇੱਕ ਤੋਂ ਲੈ ਕੇ ਗਿਣਤੀ, ਗਲਾਸ, ਸਰਫ, ਪੈਕਟ, ਰੋਟੀ ਦਾ ਖਰਚਾ, ਮਟਰਾਂ ਦਾ, ਜਿਹੜਾ ਵੀ ਕੁਝ ਵੀ ਆਉਂਦਾ ਸਮਾਨ, ਵਿਦ ਬਿੱਲ ਵੀ ਮੇਰੇ ਕੋਲੇ ਹੈਗੇ ਬਾਈ। ਤੇ ਬਾਕੀ ਹੋਰ ਕੋਈ ਪੁੱਛ- ਬਾਈ, ਇੱਕ ਐਚ ਡੀ ਐਫ ਸੀ ਖਾਤਾ ਨਾ ਆਪਣਾ ਬੰਦ ਹੋ ਗਿਆ ਵੀ, ਇੱਕ ਇੱਕ ਡਿਟੇਲ ਬੋਲ ਕੇ ਦੱਸ ਸਕਦਾ, ਬਕਾਇਦਾ ਵੀ ਲਿਖਿਆ ਹੋਇਆ ਮੇਰੇ ਕੋਲ, ਵਿਦ ਪ੍ਰੂਫ ਆ, ਕੋਈ ਵੀ ਦੇਖ ਸਕਦਾ ਮੇਰਾ ਵੀਰ, ਆ ਕੇ ਦੇਖ ਲਓ, ਮੈਂ ਟਾਈਮ ਦਿੰਦਾ, ਕੋਈ ਚੱਕਰ ਨਹੀਂ ਆਪਾਂ ਨੂੰ। ਅੱਜ ਜੇ ਮੈਨੂੰ ਹਨੇਰਾ ਵੀ ਹੋ ਜੇ, ਮੈਨੂੰ ਸਗੋਂ ਮਾਣ ਮਹਿਸੂਸ ਹੁੰਦਾ, ਮੈਨੂੰ ਤੁਸੀਂ ਸ਼ਾਮ ਕਰ ਦਿਓ, ਮੈਨੂੰ ਬਹਾਨਾ ਮਿਲ ਜੇ, ਮੈਂ ਪ੍ਰਧਾਨ ਜੀ ਦੇ ਘਰੇ ਰਹਿ ਕੇ ਜਾਵਾਂ ਤੇ ਮੈਨੂੰ ਖੁਸ਼ੀ ਵੀ ਹੋਊਗੀ। ਤੁਸੀਂ ਮੈਨੂੰ ਸ਼ਾਮ ਕਰੋ ਸਗੋਂ ਤੇ ਮੈਂ ਮੈਂ ਬਹਾਨੇ ਨਾਲ ਸ਼ਾਮ ਨੂੰ ਪ੍ਰਧਾਨ ਜੀ ਦੇ ਘਰੇ ਰਵਾਂ। ਤੇ ਬਾਈ ਬਣ ਕੇ ਕੁਝ ਵੀ ਪੁੱਛ ਸਕਦੇ ਮੈਨੂੰ। ਤੇ ਸਾਡੇ ਸਭ ਤੋਂ ਪਹਿਲਾਂ ਸਤਿਕਾਰਯੋਗ ਸਾਡੇ ਰਾਮ ਬਾਈ ਦਾ, ਲక్ష్ਮਣ ਪ੍ਰਧਾਨ ਜੀ ਦੇ ਵੱਡੇ ਬਾਈ ਦਾ, ਇਹ ਹਰ ਮੀਟਿੰਗ ਤੇ ਪਹੁੰਚਦੇ ਆ ਸਾਡੇ ਨਾਲ ਤੇ ਬਹੁਤ ਹੀ ਨਿੱਘਾ ਸੁਭਾਅ। ਪ੍ਰਧਾਨ ਜੀ ਨਾਲ ਜਦੋਂ ਮੇਰੀ ਗੱਲ ਹੁੰਦੀ ਆ ਨਾ, ਬਾਈ ਰਾਮ ਜੀ ਦਾ ਪਹਿਲੋਂ ਨਾਂ ਲੈਂਦੇ ਆ ਵੀ ਬਾਈ ਆਉਂਦੇ ਆ, ਬਾਈ ਐਂ ਕਰਦੇ ਆ, ਬਾਈ ਨਾਲ ਮੈਂ ਐਂ ਜਾਂਦਾ। ਤੇ ਦੇਖੋ ਅੱਜ ਭਰਾਵਾਂ 'ਚ ਦੇਖੋ ਕਿੰਨਾ ਪਿਆਰ, ਨਹੀਂ ਤਾਂ ਟਾਈਮ ਹੀ ਨਹੀਂ ਦਿੰਦਾ ਬਈ ਕੋਈ ਵੀ ਭਰਾ। ਆਹ ਦੇਖ ਲਓ, ਦੋਨੇ ਭਰਾ ਮੋਢੇ ਨਾਲ ਮੋਢਾ ਜੋੜ ਕੇ ਬੈਠੇ ਆ। ਤੇ ਧੰਨਵਾਦ ਸਾਡਾ ਤੁਹਾਡਾ ਵੀ ਰਾਮ ਸਿੰਘ ਜੀ, ਬਹੁਤ ਬਹੁਤ ਧੰਨਵਾਦ ਆ ਬਾਈ। ਜੇ ਕਹਿੰਦੇ ਤਾਂ ਡੀਪਲੀ ਦੱਸਦਾ ਮੈਂ ਹਿਸਾਬ ਕਿਤਾਬ।
ਨਹੀਂ ਨਹੀਂ, ਮਾਣ ਹੈ ਤੇਰੇ ਤੇ।
ਮੈਂ ਸੰਗਰੂਰ ਦਾ ਵੀ ਦੱਸ ਦੂੰਗਾ ਕਿੰਨੇ ਪੈਸੇ ਜਿੰਨੇ ਵੀ ਹੋਏ ਆ, ਮੈਂ ਇੱਕ ਇੱਕ ਡਿਟੇਲ ਲਿਖ ਕੇ ਲਿਆਇਆ ਬਾਈ। ਇਹ ਆ ਇੱਕ ਲੱਖ ਤੀਹ ਹਜ਼ਾਰ ਨੌ ਸੌ ਪਝੱਤਰ ਰੁਪਏ H D F C bank 'ਚ ਪਏ ਆ ਆਪਣੇ ਫਿਲਹਾਲ। ਬਲੌਕ ਅਜੇ ਮੰਗਲਵਾਰ ਚੱਲ ਪਊਗਾ। ਉਹ ਪ੍ਰਧਾਨ ਜੀ ਨੂੰ ਅੱਜ ਸਾਈਨ ਕਰਕੇ ਜਾਣੇ, ਭਾਜੀ ਤੁਸੀਂ ਵੀ ਸਾਈਨ ਕਰ ਦਿਓ ਜੇ, ਜਿੰਨਾ ਵੀ ਆਪਣਾ ਖਰਚਾ ਹੋਇਆ ਤਾਂ ਆਪਾਂ ਸਾਰੇ ਸੌਰਟ ਆਊਟ ਕਰ ਦਾਂਗੇ। ਤੇ ਜਿਹੜੇ ਮੇਰੇ ਕੋਲੇ ਪਰਸਨਲ ਤੌਰ ਤੇ, ਜਿਵੇਂ ਇੱਕੇ ਵਾਰੀ ਆਪਾਂ ਤੁਹਾਨੂੰ ਪਤਾ ਹੀ ਆ ਐਚ ਡੀ ਐਫ ਸੀ ਜਿਹੜਾ ਇਹ ਖਾਤਾ ਨਾ, ਇਹਦਾ ਫੋਨ ਪੇ ਨਹੀਂ ਚੱਲਦਾ।
ਇਹ ਸਾਨੂੰ ਤਿੰਨਾਂ ਨੂੰ ਸਾਈਨ ਕਰਕੇ ਨਾ ਕੈਸ਼ ਪੈਸੇ ਕਢਾਉਣੇ ਪੈਂਦੇ ਜਾਂ ਕਿਸੇ ਜਿਹੜਾ ਯੂ ਪੀ ਆਈ ਟ੍ਰਾਂਸਫਰ ਜਿਹਦੇ ਕੋਲੇ ਨੈੱਟ ਚੱਲਦਾ ਉਹਨੂੰ ਦੇਣੇ ਪੈਂਦੇ ਆ। ਇਹ ਆਪਾਂ ਕੈਸ਼ ਵਾਰੀ-ਵਾਰੀ ਟ੍ਰਾਂਸਫਰ ਨਹੀਂ ਕਰ ਸਕਦੇ, ਇਹਦੀ ਪ੍ਰੋਬਲਮ ਇਹ ਆ। ਇਸ ਕਰਕੇ ਇਹ ਪੰਜ ਪੰਜਾਹ ਹਜ਼ਾਰ ਰੁਪਏ ਪ੍ਰਧਾਨ ਜੀ ਤੋਂ ਮੈਂ ਪਿਛਲੀ ਵਾਰੀ ਲਿਆ ਸੀਗਾ ਇਹ, ਕਿਉਂਕਿ ਡੇ ਵਨ ਤੋਂ ਬਾਈ ਸਭ ਤੋਂ ਪਹਿਲਾਂ ਸੰਗਰੂਰ ਨੇ ਹੀ ਕੰਮ ਸ਼ੁਰੂ ਕੀਤਾ ਸੀ। ਬਾਈ ਲక్ష్ਮਣ ਪ੍ਰਧਾਨ ਜੀ ਦੇ ਕਹਿਣ ਤੇ ਹੀ ਇੱਕ WhatsApp group ਬਣਿਆ ਸੀ ਜਦੋਂ ਓਰੀਅਨ ਦਾ ਕੰਮ ਸ਼ੁਰੂ ਹੋਇਆ ਸੀ, ਤੇ ਉੱਥੋਂ ਸ਼ੁਰੂ ਹੁੰਦਾ ਵੇਖੋ ਆਪਣੇ ਸਾਰੇ ਪੰਜਾਬ ਦੇ ਵਿੱਚ ਥਾਂ ਥਾਂ ਤੋਂ ਮੇਰੇ ਵੀਰ ਸਾਰੇ ਆਏ, ਕੋਨੇ-ਕੋਨੇ ਤੋਂ, ਸਾਰੇ ਬਾਰਡਰਾਂ ਤੋਂ ਹੀ ਆਏ ਆ। ਦੇਖੋ ਮੈਂ ਵੀ ਬਾਰਡਰ ਤੋਂ ਹੀ ਆਇਆ ਤੇ ਕਿੰਨੀ ਵੇਖੋ ਮੈਨੂੰ ਖੁਸ਼ੀ।
ਦੇ ਵਿੱਚ ਕੀ ਹੁੰਦਾ, ਤਕਰੀਬਨ ਤੁਹਾਨੂੰ ਆਪਣੀ ਗੱਲ ਦੱਸਦਾ, ਜਿਵੇਂ ਪ੍ਰਧਾਨ ਜੀ ਨੇ ਕਿਹਾ ਵੀ ਆਪੋ ਆਪਣੇ ਵਿਚਾਰ ਹਰ ਬੰਦਾ ਦੱਸਦਾ ਬੀਤੀਆਂ ਹੋਈਆਂ। ਸਾਡੇ ਬੈਂਕਾਂ ਦੇ ਵਿੱਚ ਕੀ ਹੁੰਦਾ, ਜਦੋਂ ਵੀ ਕੋਈ ਬੰਦਾ ਛੋਟੀ ਛੋਟੀਆਂ ਗੱਲਾਂ ਨੇ, ਆਮ ਬੀਤਦੀਆਂ ਨੇ, ਕੋਈ ਬੈਂਕ ਦੇ ਵਿੱਚ ਕੋਈ ਖਾਣ ਪੀਣ ਵਾਲੀ ਚੀਜ਼ ਲੈ ਕੇ ਆ ਗਿਆ ਨਾ, ਤਾਂ ਮੈਂ ਸਾਡੇ ਫੌਜੀ ਭਰਾ ਦੇਖਿਆ ਜਿੰਨਾ ਚਿਰ ਪਲੇਟ ਖਾਲੀ ਨਹੀਂ ਹੁੰਦੀ ਉੱਠਦੇ ਨਹੀਂ ਹੈਗੇ। ਸਾਡੀ ਇੱਜ਼ਤ ਤੇ ਉੱਥੇ ਫਰਕ ਪੈਂਦਾ ਇਹ ਚੀਜ਼ ਦਾ। ਮੈਂ ਬਹੁਤ ਆਪਣੀ ਜਥੇਬੰਦੀ 'ਚ ਵੀ ਜਦੋਂ ਕਿਤੇ ਵੀ ਜਾਂਦਾ ਕਿਸੇ ਜਥੇਬੰਦੀ, ਇਹ ਮੈਂ ਜ਼ਰੂਰ ਪੁਆਇੰਟ ਕਰਦਾ ਹੁੰਦਾ ਵੀ ਭਰਾਵੋ, ਜਿੰਨਾ ਚਿਰ ਤੁਹਾਨੂੰ ਕੋਈ ਬੁਲਾਉਂਦਾ ਨਹੀਂ ਨਾ ਕੋਈ ਚੀਜ਼ ਖਾਣ ਪਿੱਛੇ, ਤਾਂ ਉੱਠ ਕੇ ਆਪਣੀ ਚੇਅਰ ਤੋਂ ਉੱਥੇ ਜਾਓ ਨਾ। ਫਿਰ ਤੁਸੀਂ ਉੱਥੋਂ ਉੱਠਦੇ ਨਹੀਂ ਹੈਗੇ। ਇੱਕ ਅੱਧੀ ਚੀਜ਼ ਖਾ ਲਈ, ਆਪਣੀ ਚੇਅਰ ਤੇ ਆ ਕੇ ਬੈਠ ਜਾਓ। ਮੈਂ ਇੱਥੇ ਤੱਕ ਸਾਡੇ ਫੌਜੀ ਭਰਾ ਦੇਖੇ ਨੇ ਸੌਸ ਦੀਆਂ ਪੈਕੇਜ ਘਰੇ ਲਿਆਂਦੇ ਦੇਖੇ ਨੇ ਬੈਂਕਾਂ ਦੇ ਵਿੱਚੋਂ। ਕੌਣ ਇੱਜ਼ਤ ਕਰੂਗਾ ਭਾਈ ਤੁਹਾਡੀ? ਮਠਿਆਈ ਦੇ ਡੱਬੇ ਆਉਂਦੇ ਆ, ਜਿੰਨਾ ਚਿਰ ਖਾਲੀ ਨਹੀਂ ਹੁੰਦੇ, ਨਹੀਂ ਹੋਏ ਤਾਂ ਉਹ ਵੀ ਘਰਾ ਕੇ ਘਰੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੰਨੇ ਵੀ ਮੈਂਬਰ ਸਾਹਿਬਾਨ ਆਏ ਇੱਥੇ ਸਾਰੇ ਜ਼ਿਲ੍ਹਿਆਂ ਤੋਂ, ਸਾਡੇ ਅਤੀ ਸਤਿਕਾਰਯੋਗ ਹਨ। ਸਾਰਿਆਂ ਦਾ ਇੱਥੇ ਆਉਣ ਤੇ ਜੀ ਆਇਆਂ ਕਹਿੰਦਾ ਪੂਰੀ ਬਠਿੰਡੇ ਦੀ ਟੀਮ ਵੱਲੋਂ, ਤੇ ਲਛਮਣ ਪ੍ਰਧਾਨ ਜੀ ਦਾ ਵੀ ਇੱਥੇ ਜੋ ਸੁਚੱਜਾ ਪ੍ਰਬੰਧ ਕੀਤਾ ਹੈ, ਬਹੁਤ ਵਧੀਆ ਪ੍ਰਬੰਧ ਕੀਤਾ ਹੈ, ਲੰਗਰ ਦਾ ਪ੍ਰਬੰਧ ਕੀਤਾ, ਚਾਹ ਪਾਣੀ ਦਾ ਪ੍ਰਬੰਧ ਕੀਤਾ, ਉਹਦੇ ਲਈ ਇਹ ਵਧਾਈ ਦੇ ਪਾਤਰ ਹਨ। ਤੇ ਸਾਡੇ ਨਾਲ ਦਿਨ ਰਾਤ ਮੋਢੇ ਨਾਲ ਮੋਢਾ ਲਾ ਕੇ ਸਾਡੀ ਸੇਵਾ ਕਰ ਰਹੇ ਹਨ ਸਾਰੇ। ਮਤਲਬ ਜਿੰਨੇ ਵੀ ਮੁੱਖ ਕੰਮ ਸੀ ਯੂਨੀਅਨ ਦੇ, ਸਭ ਤੋਂ ਪਹਿਲਾਂ ਓਰੀਅਨ ਦੇ ਵਿੱਚ ਸੀ ਆਪਾਂ, ਓਰੀਅਨ ਦਾ ਬਕਾਇਆ ਦਵਾਇਆ ਇਹਨਾਂ ਨੇ। ਹੋਰ ਵੀ ਬਹੁਤ ਵੀਹ ਬਾਈ ਕੰਮ ਆ ਜਿਹੜੇ ਤੁਹਾਡੇ ਸਾਹਮਣੇ ਲਿਖ ਕੇ ਲਾਏ ਹੋਏ ਆ ਬੋਰਡ ਦੇ ਉੱਤੇ। ਸਾਰੇ ਮਤਲਬ ਕੰਮ ਇਹਨਾਂ ਨੇ ਕੀਤੇ ਆ, ਸਾਡੇ ਨਾਲ ਬਹੁਤ ਜ਼ਿਆਦਾ ਮੋਢੇ ਨਾਲ ਮੋਢਾ ਲਾ ਕੇ ਕੰਮ ਕਰ ਰਹੇ ਆ। ਸਾਡਾ ਵੀ ਸਾਰੇ ਵੀਰਾਂ ਦਾ ਫਰਜ਼ ਬਣਦਾ ਹੈ, ਸਾਰੇ ਜ਼ਿਲ੍ਹਿਆਂ ਤੋਂ ਜਿੰਨੇ ਵੀ ਹੈ, ਚਾਹੇ ਸਿਵਲੀਅਨ ਵੀਰ ਹੈ, ਚਾਹੇ ਐਕਸ ਐਕਸਮੈਨ ਵੀਰ ਹੈ, ਸਾਰੇ ਵੀਰਾਂ ਦਾ ਇਹ ਫਰਜ਼ ਬਣਦਾ ਹੈ ਵੀ ਸਾਰੇ ਸਹਿਯੋਗ ਦੇਣ ਯੂਨੀਅਨ ਨੂੰ, ਤਾਂ ਹੀ ਆਪਾਂ ਉੱਚ ਮਤਲਬ ਜਿਹੜੀਆਂ ਪ੍ਰਾਪਤੀਆਂ ਉਹ ਕਰ ਸਕਦੇ ਹਾਂ।
ਮੌਕੇ ਤੇ ਸਭ ਤੋਂ ਪਹਿਲਾਂ ਸਾਡੀ ਜੋ ਵੀਰ ਨੇ ਸੰਗਤ ਆ, ਉਹ ਵਧਾਈ ਦੀ ਪਾਤਰ ਆ, ਜਿਨ੍ਹਾਂ ਨੇ ਮੇਰੇ ਪਿਛਲੇ ਕਾਰਜਕਾਲ ਦੋ ਸਾਲਾਂ ਵਿੱਚ ਮੈਂ ਆਪਣੇ ਵੀਰਾਂ ਦੇ ਹੱਕਾਂ ਲਈ ਉਨੀ ਪ੍ਰਾਪਤੀਆਂ ਲੈ ਕੇ ਆਇਆਗਾ ਔਰ ਬਕਾਇਦਾ ਮੈਂ ਪ੍ਰਾਪਤੀ ਨੋਟਿਸ ਬੋਰਡ ਅੱਜ ਜਾਰੀ ਕਰਿਆਗਾ ਔਰ ਜਿੰਨੀਆਂ ਪ੍ਰਾਪਤੀਆਂ ਕਰੀਆਂ ਨੇ ਮੈਂ ਮੀਡੀਆ ਦੇ ਥਰੂ ਕਹਿਣਾਗਾ, ਕੋਈ ਹੋਰ ਯੂਨੀਅਨ ਜੇ ਚੈਲੰਜ ਕਰਦੀ ਹੈਗੀ ਵੀ ਕੋਆਪਰੇਟਿਵ ਬੈਂਕ ਦੇ ਐਜ ਜਿਹੜੀਆਂ ਮੈਂ ਪ੍ਰਾਪਤੀਆਂ ਕਰਾਈਆਂ ਨੇ, ਤਾਂ ਉਹ ਕਿਤੇ ਮਰਜ਼ੀ ਮੇਰੇ ਨਾਲ ਡਿਵਾਈਡ ਕਰ ਸਕਦੇ ਆ। ਜਿੰਨੀਆਂ ਪ੍ਰਾਪਤੀਆਂ ਕਰੀਆਂ ਨੇ ਸੌ ਪਰਸੈਂਟ ਸਹੀ ਕਰੀਆਂ ਨੇ ਔਰ ਲਿਖ ਕੇ ਵੀ ਰੱਖਿਆ ਗਿਆ। ਇਸੇ ਤਰ੍ਹਾਂ ਇਹਨਾਂ ਪ੍ਰਾਪਤੀਆਂ ਤੋਂ ਖੁਸ਼ ਹੋ ਕੇ ਮੇਰੇ ਵੀਰਾਂ ਨੇ ਮੈਨੂੰ ਅਗਲੇ ਤਿੰਨ ਸਾਲ ਵਾਸਤੇ ਫਿਰ ਪ੍ਰਧਾਨ ਚੁਣਿਆ। ਮੈਂ ਧੰਨਵਾਦ ਕਰਦਾ ਔਰ ਐਦੂ ਵੀ ਜ਼ਿਆਦੇ ਜਦੋਂ ਤੁਸੀਂ ਤਿੰਨ ਸਾਲਾਂ ਨੂੰ ਫੇਰ ਮੀਟਿੰਗ 'ਚ ਦੇਖੋਗੇ, ਮੈਂ ਫੇਰ ਇਸੇ ਤਰ੍ਹਾਂ ਪ੍ਰਾਪਤੀਆਂ ਦਾ ਬੋਰਡ ਲਾਉਣ ਦੀ ਕੋਸ਼ਿਸ਼ ਕਰੂੰਗਾ ਤੇ ਆਪਣੇ ਭਾਈਆਂ ਦੇ ਹੱਕਾਂ ਲਈ ਦਿਨ ਰਾਤ ਇਸੇ ਤਰ੍ਹਾਂ ਸੇਵਾ ਕਰਦਾ ਰਹਾਂਗਾ।
ਆਪਦੇ ਸਾਥੀਆਂ ਨੂੰ ਜਾਂ ਸਰਕਾਰ ਨੂੰ ਕੋਈ ਮੈਸੇਜ ਦੇਣਾ ਚਾਹੁੰਦੇ ਹੋ?
ਸਾਥੀਆਂ ਨੂੰ ਤਾਂ ਇਹ ਮੈਸੇਜ ਆ ਜੀ ਵੀ ਸਾਰੇ ਵੀਰ ਇਕਜੁੱਟ ਹੋ ਕੇ ਰਹੋ, ਕਿਉਂਕਿ ਜੋ ਹੱਕ ਨੇ ਉਹ ਪਿਆਰ ਨਾਲ ਨਹੀਂ ਮਿਲਦੇ, ਕਿਉਂਕਿ ਜੋ ਸਾਡੇ ਸੂਬਿਆਂ ਦੇ ਦੇਸ਼ ਦੇ ਪੀ ਸੀ ਐਸ ਅਫਸਰ ਨੇ ਉਹ ਬੜੇ ਮਤਲਬ ਜਦੋਂ ਤਾਂ ਆਪਦਾ ਇਹਨਾਂ ਨੇ ਕੁਛ ਲੈਣਾ ਤਾਂ ਤਾਂ ਸਾਰੇ ਮਹਿਕਮੇ ਵਾਧੇ 'ਚ ਨੇ। ਖਾਸ ਤੌਰ 'ਤੇ ਸਾਡੇ ਜੋ ਠੇਕਾ ਕਰਮਚਾਰੀ ਨੇ, ਮੈਂ ਤਾਂ ਪੂਰੇ ਪੰਜਾਬ ਦੇ ਨੂੰ ਇਹ ਕਹਿਣਾਗਾ ਵੀਰ ਜੀ ਸਾਰੇ ਜੁੜੋ ਸਾਡੇ ਨਾਲ। ਅੱਜ ਸਾਡੇ ਪੰਜਾਬ ਦਾ ਬੀਏ ਪੜ੍ਹਿਆ ਹੋਇਆ ਵੀਰ ਸੁਵਿਧਾ ਕੇਂਦਰ ਅੱਠ ਹਜ਼ਾਰ ਰੁਪਇਆ ਲੈ ਰਿਹਾ। ਅੱਜ ਸਾਡਾ ਸੱਠ ਸੱਤਰ ਬੱਤਾਂ ਆਹ ਸੱਤਰ ਸਵਾਰੀਆਂ ਨੂੰ ਲਾਦੜ ਕੇ ਟਿਕਟਾਂ ਕੱਟ ਕੇ ਕੰਡਕਟਰ ਅੱਠ ਹਜ਼ਾਰ ਰੁਪਇਆ ਲੈ ਰਿਹਾ। ਜੋ ਸਾਡੇ ਸੂਬੇ ਨੂੰ ਪੰਜਾਬ ਦੀ ਚਿੜੀ ਕਹਿੰਦਾ ਕੋਈ ਸਰਕਾਰ ਕਹਿੰਦੀ ਹੈ, ਚਾਹੇ ਮੌਜੂਦਾ ਸਰਕਾਰ ਕਹਿੰਦੀ ਹੈ, ਚਾਹੇ ਪਿਛਲੀਆਂ ਕਹਿੰਦੀਆਂ ਨੇ, ਉਹ ਬਿਲਕੁਲ ਗਲਤ ਆ। ਉਹ ਚਿੜੀ ਚੁੜੀ ਤਾਂ ਜੀ ਇਹਨਾਂ ਨੇ ਪਲਾਸਟਿਕ ਦੀ ਵੀ ਨਹੀਂ ਛੱਡੀ ਹੈ, ਕਿਉਂਕਿ ਸਾਡਾ ਸ਼ੋਸ਼ਣ ਹੋ ਰਿਹਾ। ਅੱਜ ਤੁਸੀਂ ਵੱਡੇ ਵੱਡੇ ਸਪੀਚ ਸੁਣਦੇ ਹੋਵੋਗੇ, ਜਾਂਦੇ ਹੋਵੋਗੇ, ਕਹਿੰਦੇ ਨੇ ਵੀ ਅਸੀਂ ਵੀ ਕੋਈ ਵਤਨ ਵਾਪਸ ਨਹੀਂ ਭੇਜਣਾ, ਪਰ ਕਿਉਂ ਜਾਂਦੇ ਨੇ? ਇਹ ਇੱਕ ਬੜੇ ਦੁੱਖ ਦੀ ਗੱਲ ਆ। ਛੋਟਾ ਜਿਹਾ ਪੁਆਇੰਟ ਆ, ਕੋਈ ਜ਼ਿਆਦਾ ਵੱਡਾ ਨਹੀਂ, ਕਿਉਂਕਿ ਵੀਰ ਜੀ ਉਰੇ ਜਿਹੜਾ ਡੀਸੀ ਰੇਟ ਆ ਉਹ ਬਹੁਤ ਘੱਟ ਆ। ਸਾਡੇ ਵੀਰ ਐਮ ਏ ਕਰਕੇ ਜਦੋਂ ਉਹਦੇ ਮਾਂ-ਬਾਪ ਸੋਚਦੇ ਨੇ ਵੀ ਇਹ ਐਮ ਏ ਕਰਕੇ ਮੈਨੂੰ ਸਹਾਰਾ ਦੇਊਗਾ, ਤਾਂ ਉਹ ਕੀ ਲਿਆਉਂਦਾ? ਉਹ ਆਪਦੇ ਜੋਗਾ ਵੀ ਗੁਜ਼ਾਰਾ ਨਹੀਂ ਕਰ ਸਕਦਾ। ਮੈਂ ਕਿਤੇ ਵੀ ਸਰਕਾਰ ਨਾਲ ਡਿਵਾਈਡ ਕਰਨ ਨੂੰ ਤਿਆਰ ਹਾਂ, ਜੇ ਕੋਈ ਸਰਕਾਰ ਜਿਹੜਾ ਡੀਸੀ ਰੇਟ ਆ ਇੰਨਾ ਜ਼ਿਆਦਾ ਘੱਟ ਆ। ਦੇਖੋ ਅਸੀਂ ਸਾਰੇ ਕਿਤੇ ਕਹਿੰਦੇ ਹਾਂ ਪੰਜਾਬ ਮੋਹਰੀ ਆ, ਪਰ ਸਾਡੀਆਂ ਸਰਕਾਰਾਂ ਦਾ ਜਦੋਂ ਦਾ ਪੰਜਾਬ ਬਣਿਆ, ਦੇਖੋ ਉਹਨਾਂ ਦੀ ਇੱਕ ਇਹੀ ਜਿਹੀ ਸੋਚ ਆ, ਉਦੋਂ ਸਾਨੂੰ ਹਿਮਾਚਲ ਦੇ ਸ਼ਿਮਲੇ ਦੇ ਡੀਸੀ ਰੇਟ ਨਾਲ ਮਿਲਾ ਕੇ ਦਿੱਤਾ ਜਾਂਦਾ। ਸ਼ਿਮਲੇ ਦਾ ਖਰਚਾ ਕਿੱਥੇ ਆ ਜੀ, ਸਾਡਾ ਕਿੱਥੇ ਆ? ਸਾਡੇ ਪੈਟਰੋਲ ਡੀਜ਼ਲ, ਚਾਹੇ ਤੁਸੀਂ ਦਾਰੂ ਲਾ ਲਓ ਜਾਂ ਹੋਰ ਚੀਜ਼ ਲਾ ਲਓ, ਲੁੱਕੜ ਕੋਈ ਵੀ ਚੀਜ਼ਾਂ ਲਾ ਲਓ, ਆਮ ਸੂਬਿਆਂ ਨਾਲੋਂ ਦੋ ਦੋ ਚਾਰ ਰੁਪਏ ਮਹਿੰਗੀਆਂ ਨੇ। ਤਾਂ ਸਾਡਾ ਹੱਕ ਬਣਦਾ ਵੀ ਸਾਨੂੰ ਸੈਂਟਰ ਸਰਕਾਰ ਦਾ ਤੇ ਚੰਡੀਗੜ੍ਹ ਦਾ ਰੇਟ ਦਿੱਤਾ ਜਾਵੇ। ਸੈਂਟਰ ਸਰਕਾਰ ਨੇ, ਤੁਸੀਂ ਸਾਰੇ ਵੀਰਾਂ ਨੇ ਮੀਡੀਅਮ ਦੇ ਮਾਧਿਅਮ ਰਾਹੀਂ ਦੇਖਿਆ ਹੋਊਗਾ ਵੀ ਪਿਛਲੇ ਸਾਲ ਡੀਸੀ ਰੇਟ ਚੱਕੇ ਨੇ। ਸਾਡੇ ਗਨਮੈਨਾਂ ਦਾ ਡੀਸੀ ਰੇਟ ਸੈਂਟਰ ਦਾ ਚਾਲੀ ਹਜ਼ਾਰ ਤੋਂ ਪਾਰ ਆ, ਪਰ ਸਾਡੀ ਸਰਕਾਰ ਦਾ ਇਹਦਾ ਤਾਂ ਜੀ ਕਹਿੰਦਿਆਂ ਨੂੰ ਵੀ ਸ਼ਰਮ ਲੱਗਦੀ ਹੈਗੀ, ਸਾਨੂੰ ਮਿਲਦਾ ਸਿਰਫ ਤੇਰਾਂ ਚੌਦਾਂ ਹਜ਼ਾਰ। ਕਿੱਦਾਂ ਫਰਕ ਆ ਜੀ? ਉਹੀ ਲੈਂਦੇ ਹਾਂ, ਉਹੀ ਟੈਕਸ ਤੇ ਦਵਾਈ ਲੈਂਦੇ ਹਾਂ, ਉਹੀ ਟੈਕਸ ਤੇ ਤੇਲ ਪਵਾਉਂਦੇ ਹਾਂ, ਉਹੀ ਟੈਕਸ ਦਿੰਦੇ ਹਾਂ, ਤੇ ਫਰਕ ਕਿੰਨਾ?
ਪ੍ਰਧਾਨ ਜੀ, ਅੱਜ ਚੋਣ ਤੇ ਪਹੁੰਚੇ ਹੋ, ਕੀ ਨਾਮ ਪਹਿਲਾਂ ਤਾਂ ਆਪਣਾ ਜੀ?
ਮੇਰਾ ਨਾਮ ਅਮਰੀਕ ਸਿੰਘ, ਐਕਸਮੈਨ ਅਮਰੀਕ ਸਿੰਘ ਹੈ ਜੀ, ਤੇ ਮੈਂ ਪਟਿਆਲੇ ਤੋਂ ਬਿਲੋਂਗ ਕਰਦਾ ਹਾਂ। ਮਤਲਬ ਮੈਂ ਯੂਨੀਅਨ ਰਜਿਸਟਰਡ ਕਰਾਈ ਸੀ ਤੇ ਉਹ ਯੂਨੀਅਨ ਹੁਣ ਦੂਸਰੇ ਪਾਸੇ ਚਲੀ ਗਈ ਹੈ, ਚਲੋ ਸਾਬਕਾ ਆ ਗਿਆ। ਪਰ ਮੈਂ ਯੂਨੀਅਨ ਨਾਲ ਇਹਨਾਂ ਦੀਆਂ ਪ੍ਰਾਪਤੀਆਂ ਨੂੰ ਦੇਖ ਕੇ, ਸੁਣ ਕੇ, ਇਹਨਾਂ ਨਾਲ ਵਿਚਰ ਕੇ ਦੋ ਹਫ਼ਤਿਆਂ ਦੇ ਵਿੱਚ ਹੀ ਅਸੀਂ ਜਿਹੜੀ ਇਹਨਾਂ ਨਾਲ ਕਾਰਵਾਈ ਕੀਤੀ ਆ, ਅਸੀਂ ਇਹਨਾਂ ਨਾਲ ਜੁੜੇ ਹਾਂ, ਇਹਨਾਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਤਹਿ ਦਿਲੋਂ ਬਹੁਤ ਸ਼ੁਕਰਗੁਜ਼ਾਰ ਹਾਂ।
ਇੱਥੇ ਆ ਕੇ ਕਿਵੇਂ ਲੱਗਿਆ ਜੀ?
ਸਾਨੂੰ ਬਹੁਤ ਵਧੀਆ ਲੱਗਿਆ, ਬਹੁਤ ਵਧੀਆ ਲੱਗਿਆ, ਬਹੁਤ ਸਹਿਯੋਗ ਮਿਲਿਆ। ਜਿਨ੍ਹਾਂ ਲੋਕਾਂ ਇਹਨਾਂ ਦਾ ਪਰਿਵਾਰ ਦਾ ਪਰਿਵਾਰ ਦੇ ਸਮੇਤ ਇਹਨਾਂ ਦਾ ਪਿਆਰ ਮਿਲਿਆ, ਸਾਨੂੰ ਬਹੁਤ ਵਧੀਆ ਪਿਆਰ ਮਿਲਿਆ ਔਰ ਦੇਖਣ ਨੂੰ ਮਿਲਿਆ, ਬਿਲਕੁਲ ਗਰਾਊਂਡ ਤੇ ਜੋ ਹਕੀਕਤ ਆ ਉਹੀ ਮਿਲਿਆ।
ਤੁਸੀਂ ਤੁਹਾਨੂੰ ਵੀ ਚੁਣਿਆ ਗਿਆ ਜੀ, ਮੀਤ ਪ੍ਰਧਾਨ ਚੁਣਿਆ ਗਿਆ ਜੀ।
ਹਾਂ ਜੀ, ਮੀਤ ਪ੍ਰਧਾਨ ਤੁਹਾਨੂੰ ਬਹੁਤ ਵਧੀਆ ਸਾਥ ਦਿੱਤਾ ਜੀ ਸਾਰੇ ਭਰਾਵਾਂ ਨੇ।
ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕਾਂ ਜੀ। ਅੱਜ ਕੀ ਕਹੋਗੇ ਜੀ ਆਪਣੇ ਸਾਥੀਆਂ ਨੂੰ?
ਅਸੀਂ ਤਾਂ ਇਹੀ ਬੇਨਤੀ ਕਰਦੇ ਹਾਂ ਵੀ ਇਸ ਤਰ੍ਹਾਂ ਏਕਾ ਬਣਾ ਕੇ ਰੱਖੋ, ਅੱਗੇ ਤਰੱਕੀ ਹੋਊ। ਧੰਨਵਾਦ।
ਪ੍ਰਧਾਨ ਜੀ, ਅੱਜ ਚੋਣ ਹੋਈ ਆ ਤੇ ਅੱਜ ਕੀ ਕੀ ਅਹੁਦੇ ਦਿੱਤੇ ਗਏ ਨੇ?
ਦੇਖੋ ਜੀ, ਜਿਹੜੀ ਦੋ ਸਾਲ ਬਾਅਦ ਚੋਣ ਹੋਈ, ਇਹਦੇ ਵਿੱਚ ਪ੍ਰਧਾਨ ਸਰਦਾਰ ਲਛਮਣ ਸਿੰਘ ਜੀ ਨੂੰ, ਜਨਰਲ ਸਕੱਤਰ ਦਾਸ ਨੂੰ, ਪਰਮਜੀਤ ਸਿੰਘ ਨੂੰ ਤੇ ਮੀਤ ਪ੍ਰਧਾਨ ਦਿਦਾਰ ਸਿੰਘ, ਪਰਮਿੰਦਰ ਸਿੰਘ cashier, Gurmeet Singh Brar general secretary, ਮ- ਮਦਨਜੀਤ ਸਿੰਘ, ਕੁਲਦੀਪ ਸਿੰਘ ਬੁਲਾਰਾ, ਗੁਰਮੀਤ ਸਿੰਘ ਰੋੜਾਂਵਾਲੀ ਮੈਂਬਰ, ਦਿਲਬਾਗ ਸਿੰਘ ਮਾਨਸਾ ਮੈਂਬਰ, ਅਵਤਾਰ ਸਿੰਘ ਸਰਪੰਚ ਨਵਾਂਸ਼ਹਿਰ ਤੋਂ, ਇਹ ਸਾਰੇ ਮੈਂਬਰ ਚੁਣੇ ਗਏ ਆ। ਇਹ 'ਚ ਬਹੁਤਾਂਤ ਮੈਂਬਰ ਜਿਹੜੇ ਉਹ ਪੁਰਾਣੇ ਚੁਣੇ ਗਏ। ਉਹਨਾਂ ਦੇ ਕੰਮਕਾਰ ਨੂੰ ਦੇਖ ਕੇ ਸੰਗਤ ਵੱਲੋਂ, ਵੀਰਾਂ ਵੱਲੋਂ, ਸਾਰਿਆਂ ਵੱਲੋਂ ਇਕਜੁੱਟ ਹੋ ਕੇ ਇੱਕ ਆਵਾਜ਼ ਦੇ ਵਿੱਚ ਸਾਰਿਆਂ ਨੂੰ ਜਿਹੜਾ ਵਾ ਇਹ ਜ਼ਿੰਮੇਵਾਰੀ ਨਵੀਂ ਸਿਰ ਤੋਂ ਸੌਂਪੀ ਗਈ ਆ। ਜਿੱਥੇ ਇਹ ਜ਼ਿੰਮੇਵਾਰੀ ਸੌਂਪੀ ਆ, ਮੈਂ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਉਹਨਾਂ ਦਾ। ਉਹਨਾਂ ਨੇ ਸਾਡੇ ਤੇ ਦੁਬਾਰਾ ਵਿਸ਼ਵਾਸ ਜਿਹੜਾ ਪ੍ਰਗਟ ਕੀਤਾ ਵਾ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਔਰ ਨਾਲ ਦੀ ਨਾਲ ਵਿਸ਼ਵਾਸ ਦਿਵਾਉਣਾ, ਮੈਂ ਪ੍ਰਧਾਨ ਸਾਹਿਬ ਤੇ ਮੇਰੀ ਪੂਰੀ ਟੀਮ ਦਿਨ ਰਾਤ ਇੱਕ ਕਰੇਗੀ ਆਪਣੇ ਵੀਰਾਂ ਦੀ ਭਲਾਈ ਵਾਸਤੇ।
ਬੁਲਾਈ ਓਏ ਉਹਨੂੰ ਬੁਲਾਈ।
ਆਪਣੇ ਜਿੰਨੇ ਵੀ ਭਰਾ ਵਾ ਇਸ ਅ, ਕਿੱਤੇ ਨਾਲ ਜੁੜੇ ਆ, ਉਹਨਾਂ ਦਾ ਕੋਈ ਵੀ ਪੈਂਡਿੰਗ ਕੰਮ ਆ, ਕੋਈ ਕਿਤੇ ਵੀ ਕੋਈ ਮਜਬੂਰੀ ਆ, ਕੋਈ ਵੀ ਕੰਮ ਆ, ਉਹਨੂੰ ਆਪਾਂ ਪੂਰਾ ਕਰਨ ਵਾਸਤੇ ਦਿਨ ਰਾਤ ਪੂਰੀ ਮਿਹਨਤ ਕਰਾਂਗੇ। ਧੰਨਵਾਦ।